Police station Daba, police commissioner Ludhiana ਦਾ ਇੱਕ ਵੀਡੀਓ ਬੜਾ ਵਾਇਰਲ ਹੋਇਆ ਹੈ, ਜਿਹਦੇ ਵਿੱਚ SHO police station Daba allegedly ਇੱਕ ਲੇਡੀ ਦੇ ਨਾਲ ਮਿਸਬਿਹੇਵ ਕਰਦੇ ਨੇ। ਸੋ ਉਹਦੇ ਵਿੱਚ ਪ੍ਰੀਲਿਮਿਨਰੀ ਤੌਰ ਤੇ ਇਹ ਪਤਾ ਲੱਗਾ ਹੈ ਕਿ ਇੱਕ lady Neha Sharma, who runs an NGO in Jalandhar, ਉਹ ਆਈ ਸੀਗੀ ਇੱਥੇ ਲੁਧਿਆਣੇ ਕਿਸੇ ਇੱਕ ਕੇਸ ਦੀ ਪੈਰਵਾਈ ਦੇ ਸਿਲਸਿਲੇ ਦੇ ਵਿੱਚ। ਇਹ ਬੇਸਿਕਲੀ ਇੱਕ ਕੇਸ ਪਿੱਛੇ ਦਰਜ ਹੋਇਆ ਸੀਗਾ। ਇਹਦੇ ਵਿੱਚ ਜਿਹੜਾ ਅਕਿਊਜ਼ਡ ਹੈ, he has been traced but yet to be arrested, and ਉਹਦੀ ਅਰੈਸਟ ਵਾਸਤੇ ਪੂਰੇ ਪੁਖਤੇ ਪ੍ਰਬੰਧ ਚੱਲਦੇ ਪਏ। ਪੁਲਿਸ ਵੱਲੋਂ ਹਰ ਇੱਕ ਜਿਹੜੇ ਉਹਦੇ 'ਚ ਇਕਦਾਮ ਹੈ ਲਏ ਜਾ ਰਹੇ ਨੇ। ਸੋ ਉਹਦੀ ਪੈਰਵਾਈ ਲਈ ਉਹ ਜਿਹੜੀ ਕਨਵਰਸੇਸ਼ਨ ਪੁਲਿਸ ਸਟੇਸ਼ਨ ਦੇ ਵਿੱਚ ਚੱਲਦੀ ਪਈ, ਅਪੈਰੈਂਟਲੀ ਉਹਦੇ ਵਿੱਚ ਇਹ ਲੱਗਦਾ ਪਿਆ ਕਿ ਉਹ ਜਿਹੜੀ ਲੇਡੀ ਹੈ, ਪਹਿਲਾਂ ਹੀ ਉਹਨੇ ਉਹ ਰਿਕਾਰਡ ਕਰਨਾ ਸ਼ੁਰੂ ਕਰ ਦਿਆ ਸੀਗਾ, ਜਦੋਂ even the conversation was normal. ਉਸ ਤੋਂ ਬਾਅਦ ਸ਼ੀ ਸੇਜ਼ ਥਿੰਗਸ ਜਿਵੇਂ SHO ਨੂੰ ਕਿ ਕਿੰਨੇ ਦਿਨਾਂ 'ਚ ਬੰਦਾ ਫੜੋਗੀ, ਮਤਲਬ some provoking statements, and then there is a heat of moment. So ਉਸ ਚੀਜ਼ ਨੂੰ ਬੇਸਿਕਲੀ ਇਨਕੁਆਇਰ ਕਰਨ ਲਈ ਅਸੀਂ ACP Industrial Area B, he has been tasked and he will look into the details ਕਿ ਕਿਹੋ ਜਿਹੇ ਹਾਲਾਤ ਸੀ, ਕਿਉਂ ਉਹ ਸਾਰਾ ਹੋਇਆ, ਐਂਡ ਉਹਦੇ ਵਿੱਚ ਜਿਹੜੀ ਕੰਸਰਨ ਲੇਡੀ ਹੈ, ਉਹਨਾਂ ਨੂੰ ਵੀ ਸਮਨ ਕੀਤਾ ਗਿਆ, so we can hear her side as well. And ਇਹਦੇ ਵਿੱਚ ਫਿਰ ਜੇ ਕੋਈ ਪੁਲਿਸ ਮੁਲਾਜ਼ਮ is at fault, ਤਾਂ ਉਹਦੇ ਬਰਖਲਾਫ ਜਿਹੜੀ ਵੀ ਬਣਦੀ ਫਿਰ ਕਾਰਵਾਈ ਹੈਗੀ, ਆਪਾਂ ਕਰਾਂਗੇ।
ਸੈਕਿੰਡ ਸਰ, ਪਲੀਜ਼ ਮੇਰੀ ਗੱਲ ਸੁਣ ਲਓ।
ਇੱਕ ਮਿੰਟ ਜੀ, ਪਲੀਜ਼। ਔਰ ਲੇਡੀ ਕਾਂਸਟੇਬਲ ਆਈ ਯਾਰ ਅੰਦਰ।
ਤੁਸੀਂ ਜਿੰਨਾ ਲੈਵਲ ਕਹੋਗੇ, ਮੈਂ ਓਨਾ ਘੱਟ ਕਰ ਲੂੰਗੀ।
ਇੱਕ ਮਿੰਟ, ਲੇਡੀ ਕਾਂਸਟੇਬਲ ਆ ਯਾਰ ਇੱਧਰ
ਜਿੰਨਾ ਘੱਟ ਕਹੋਗੇ, ਮੈਂ ਓਨਾ ਘੱਟ ਕਰ ਲੂੰਗੀ, ਠੀਕ ਹੈ?
ਪਲੀਜ਼ ਜੀ।
ਲੇਕਿਨ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ, sir, ਮੇਰੀ ਗੱਲ ਸੁਣੋ।
ਆ ਬੁਲਾ ਯਾਰ ਇੱਕ ਮਿੰਟ। Madam, please treat properly.
ਤੁਸੀਂ ਕਹੋ, ਤੁਸੀਂ ਕਿੰਨੇ, ਤੁਸੀਂ ਮੈਨੂੰ ਕਹੋ ਕਿ ਕਿਹੜੀ ਕਿ।
Lady constable ਬੁਲਾ ਯਾਰ ਅੰਦਰ।